ਸੂਬੇਦਾਰ ਨੇ ਆਖਿਆ, ਤੈਨੂੰ ਪਟਿਆਲੇ ਖੜ ਕੇ ਮਾਰਨਾ ਆ, ਉੱਥੋਂ ਤੱਕ ਤੂੰ ਆ ਮੇਰਾ ਸਮਾਨ ਚੁੱਕ ਕੇ ਲੈ ਕੇ ਜਾਵੇਂਗਾ। ਉਹਦੀ ਕੱਪੜਿਆਂ ਦੀ ਪੰਡ ਸੀ, ਲੀੜਿਆਂ ਦੀ ਪੰਡ ਸੀ। ਉਹਨੇ ਆਖਿਆ, ਮੇਰਾ ਬੋਝਾ ਚੁੱਕ ਕੇ ਲੈ ਕੇ ਜਾਵੇਂਗਾ। ਭਾਈ ਜੈ ਸਿੰਘ ਨੇ ਆਖਿਆ, ਬੋਝਾ ਤੇ ਚੁੱਕ ਲਾਂਗਾ, ਪਰ ਨਾ ਸਿਰ ਮੈਂ ਇੱਥੇ ਝੁਕਾਇਆ ਤੇ ਨਾ ਝੁਕਾਉਣਾ ਉੱਥੇ। ਤੂੰ ਮਾਰ ਭਾਵੇਂ ਇੱਥੇ ਤੇ ਭਾਵੇਂ ਉੱਥੇ ਖੜ ਕੇ। ਨਾ ਮੈਂ ਇੱਥੇ ਝੁਕਿਆ ਤੇ ਨਾ ਮੈਂ ਉੱਥੇ ਹੀ ਝੁਕਣਾ ਵਾ, ਪਰ ਇੱਕ ਗੱਲ ਦਾ ਜਵਾਬ ਦੇ, ਆ ਜਿਹੜਾ ਸਮਾਨ ਮੈਨੂੰ ਚੁਕਾਉਣ ਲੱਗਾ ਇਹਦੇ ਵਿੱਚ ਕੀ ਆ? ਨਿਜ਼ਾਮਦੀਨ ਕੋਤਵਾਲ ਨੇ ਆਖਿਆ, ਸਿੱਖਾਂ ਨੂੰ, ਗੁਲਾਮਾਂ ਨੂੰ ਬਹੁਤੇ ਸਵਾਲ ਨਹੀਂ ਕਰਨੇ ਚਾਹੀਦੇ, ਪਰ ਚੱਲ ਜੇ ਤੂੰ ਪੁੱਛ ਹੀ ਲਿਆ ਵੀ ਇਹਦੇ ਵਿੱਚ ਕੀ ਆ। ਇਹਦੇ ਵਿੱਚ ਹੈ ਖਾਨ ਸਾਹਿਬ ਦਾ ਸਮਾਨ, ਲੀੜਾ, ਕੱਪੜਾ, ਹੁੱਕਾ, ਤਮਾਕੂ। ਜਦੋਂ ਉਹਨੇ ਹੁੱਕਾ ਤੇ ਤਮਾਕੂ ਦਾ ਨਾਂ ਲਿਆ, ਭਾਈ ਜੈ ਸਿੰਘ ਸਾਹਿਬ ਜੀ ਦੋ ਕਦਮਾਂ ਪਿੱਛੇ ਹਟ ਗਏ। ਕੋਤਵਾਲ ਆਂਦਾ, ਬਈ ਚੁੱਕ। ਭਾਈ ਜੈ ਸਿੰਘ ਸਾਹਿਬ ਕਹਿੰਦੇ, ਹੁਣ ਨਹੀਂ ਮੈਂ ਚੁੱਕਦਾ, ਹੁਣ ਤੂੰ ਮੇਰਾ ਇੱਥੇ ਹੀ ਸਿਰ ਵੱਢ ਲੈ ਜੇ ਵੱਢਣਾ ਤੇ, ਇਹ ਪੰਡ ਨੂੰ ਮੈਂ ਹੱਥ ਵੀ ਨਹੀਂ ਲਾਉਣਾ। ਸੂਬੇਦਾਰ ਨੇ ਆਖਿਆ, ਕਿਉਂ? ਭਾਈ ਜੈ ਸਿੰਘ ਨੇ ਆਖਿਆ, ਸੂਬੇਦਾਰਾ, ਸਾਡੇ ਗੁਰੂ ਨੇ ਤੇ ਗੁਰੂ ਦੇ ਪੰਥ ਨੇ ਜਦੋਂ ਸਿੱਖੀ ਸਾਡੇ ਹਿਰਦੇ 'ਚ ਪਾਈ ਆ ਨਾ, ਚਾਰ ਬੱਜਰ ਕੁਰਹਿਤਾਂ ਦੱਸੀਆਂ ਨੇ। ਉਹਨਾਂ ਚੌਂ ਬੱਜਰ ਕੁਰਹਿਤਾਂ ਵਿੱਚੋਂ ਕੁਰਹਿਤ ਹੈ ਤਮਾਕੂ ਖਾਣਾ, ਜਾਂ ਤਮਾਕੂ ਖਾਣ ਵਾਲੇ ਦੇ ਹੱਥੋਂ ਖਾਣਾ, ਜਾਂ ਉਹਦੇ ਨਾਲ ਕੋਈ ਲਿਹਾਜ਼ ਰੱਖਣਾ। ਤਮਾਕੂ ਬੱਜਰ ਕੁਰਹਿਤ ਹੈ। ਅੱਜ ਮੈਂ ਤੁਹਾਨੂੰ ਪ੍ਰੇਮ ਨਾਲ ਇੱਕ ਬੇਨਤੀ ਕਰਦਾ ਹਾਂ। ਮੈਂ ਇਹ ਬੇਨਤੀ ਤਾਂ ਕਰਨ ਲੱਗਾ ਕਿਉਂਕਿ ਮੈਂ ਗੱਲ ਵੇਖੀ ਆ ਵਿਚਰ ਕੇ। ਸਾਡੇ ਲੋਕਾਂ ਨੂੰ ਰੇੜ੍ਹੀਆਂ ਤੋਂ ਖਾਣ ਦਾ ਬੜਾ ਚਾਅ ਚੜ੍ਹਿਆ ਹੋਇਆ। ਗੋਲ ਗੱਪੇ, ਟਿੱਕੀਆਂ ਬੜੀਆਂ ਹੀ ਖਾਂਦੇ ਚਾਅ ਦੇ ਨਾਲ। ਤੇ ਗੋਲ ਗੱਪੇ ਵੇਚਣ ਵਾਲੇ 100% ਚੋਂ 80% ਭਈਏ ਆ। ਤੇ ਕਿਹੜਾ ਭਈਆ ਵੀ ਜਿਹੜਾ ਤਮਾਕੂ ਬੀੜੀ ਤੋਂ ਬਚਿਆ ਹੋਵੇਗਾ? ਆਪਾਂ ਸਿੱਧਾ ਤੇ ਤਮਾਕੂ ਨਹੀਂ ਖਾਧਾ, ਪਰ ਤਮਾਕੂ ਖਾਣ ਵਾਲਿਆਂ ਦੇ ਹੱਥਾਂ 'ਚੋਂ ਖਾ ਕੇ ਮਗਰ ਰਹਿ ਕੀ ਗਿਆ? ਫੇਰ ਅਸੀਂ ਕਹਿੰਦੇ ਸਤਿਗੁਰੂ ਸਾਡੀ ਅਰਦਾਸ ਨਹੀਂ ਸੁਣਦੇ, ਸਤਿਗੁਰੂ ਸਾਡੀ ਬਾਂਹ ਨਹੀਂ ਫੜਦੇ। ਸਤਿਗੁਰੂ ਨੇ ਤੇ ਸਿੱਧੀ ਗੱਲ ਕਹੀ ਆ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਸਿੱਧੀ ਗੱਲ ਮਹਾਰਾਜ ਨੇ ਕਹੀ। ਪਰ ਖਾਲਸਾ ਜੀ, ਸਮਝਣ ਵਾਲੀ ਗੱਲ ਹੈ। ਖਾਲਸਾ ਜੀ, ਭਾਈ ਜੈ ਸਿੰਘ ਨੇ ਆਖਿਆ, ਇਹ ਸਿਰ ਬਾਜਾਂ ਵਾਲੇ ਪਾਤਸ਼ਾਹ ਦਾ ਹੈ। ਜਦੋਂ ਇਹਦੇ ਵਿੱਚ ਪੰਜ ਚੂਲੇ ਅੰਮ੍ਰਿਤ ਦੇ ਪੈ ਗਏ, ਇਹ ਅੰਮ੍ਰਿਤ ਜਿਹੜਾ ਇੰਨਾ ਸਸਤਾ ਹੈ ਨਹੀਂ ਜਿੰਨਾ ਹੁਣ ਆਪਾਂ ਸਮਝ ਲਿਆ, ਜਿੰਨਾ ਬਣਾ ਲਿਆ ਤੇ ਜਿੰਨਾ ਸੌਖਾ ਦੇਣ ਡਏ ਆ, ਇੰਨਾ ਸੌਖਾ ਹੈ ਨਹੀਂ ਇਹ। ਤੇ ਜੇ ਸਸਤੇ ਭਾਅ ਹੋ ਗਿਆ ਤੇ ਲੋਕਾਂ ਨੂੰ ਸਾਰ ਹੀ ਭੁੱਲ ਗਈ ਆ। ਦਲਾਂ ਪੰਥਾਂ ਦੀ ਮਰਿਆਦਾ ਰਹੀ ਹੈ। ਪਹਿਲਾਂ 12 ਸਾਲ ਜਿਹੜਾ ਸੇਵਾ ਕਰੇ ਉਹਨੂੰ ਹੀ ਬਾਣਾ ਮਿਲਦਾ ਸੀ ਤੇ ਉਹਨੂੰ ਹੀ ਅੰਮ੍ਰਿਤ ਮਿਲਦਾ ਸੀ, ਜਿਹਨੂੰ ਮਰਜ਼ੀ ਅੰਮ੍ਰਿਤ ਨਹੀਂ ਮਿਲਦਾ। ਮੈਂ ਕਿਸੇ ਤੋਂ ਸੁਣੀ ਸੁਣਾਈ ਗੱਲ ਨਹੀਂ ਕਰਦਾ, ਮੈਂ ਖੁਦ 4 ਸਾਲ ਮੈਨੂੰ ਕੱਲਾ ਬਾਣਾ ਹੀ ਮਿਲ ਰੱਖਿਆ, ਅੰਮ੍ਰਿਤ ਨਹੀਂ ਮਿਲਿਆ। ਮੈਂ ਸਾਰ ਜਾਣਦਾ ਹਾਂ ਕਿਉਂਕਿ ਬਾਬਾ ਵਰਿਆਮ ਸਿੰਘ ਸਾਹਿਬ ਕਹਿੰਦੇ ਸੀ ਅਜੇ ਨਹੀਂ, ਅਜੇ ਹੋਰ ਪੱਕਾ ਹੋ। ਤੇ ਜੇ ਮੈਂ ਬੇਅਮ੍ਰਿਤੀਆ ਸੀ, ਨਾ ਮੈਂ ਦਰਬਾਰ 'ਚ ਵੜ ਸਕਦਾ, ਨਾ ਮੈਂ ਲੰਗਰ 'ਚ ਵੜ ਸਕਦਾ, ਪਹਿਰਾ ਕੋਈ ਕਰ ਹੀ ਨਹੀਂ ਸਕਦਾ, ਬੇਅਮ੍ਰਿਤੀਆ ਸਾਂ।
ਜਿਹੜੇ ਬੇਅਮ੍ਰਿਤੀਏ ਬੰਦੇ ਨੇ, ਨਾ ਤੇ ਭੋਗ ਲਾ ਸਕਦੇ ਆ, ਨਾ ਹੁਕਮਨਾਮਾ ਲੈ ਸਕਦੇ ਆ, ਨਾ ਅਰਦਾਸ ਕਰ ਸਕਦੇ ਆ। ਬੇਅਮ੍ਰਿਤੀਏ ਬੰਦੇ ਨੂੰ ਕੋਈ ਅਧਿਕਾਰ ਨਹੀਂਗਾ। ਤੇ ਜਿਹੜਾ ਅੰਮ੍ਰਿਤਧਾਰੀ ਆ, ਮਰਿਆਦਾ ਵਾਲਾ ਸਿੰਘ ਆ, ਉਹ ਇਹ ਪਹਿਰੇ ਕਰ ਸਕਦਾ। ਪਰ ਹੁਣ ਤੇ ਇੰਨਾ ਸਸਤਾ ਸੌਦਾ ਹੋ ਗਿਆ, ਪਰ ਖਾਲਸਾ ਜੀ ਤਾਂ ਕੰਮ ਖਰਾਬ ਹੁੰਦਾ ਜਾਂਦਾ। ਮੈਨੂੰ ਇੱਕ ਸਿੰਘ ਮਿਲਿਆ, ਬੜਾ ਪਿਆਰ ਵਾਲਾ ਮੇਰਾ। ਪਹਿਲਾਂ ਤਾਂ ਉਹਦੇ ਕੇਸ ਕੱਟੇ ਹੋਏ ਸੀ। ਉਹਨੂੰ ਮੈਂ ਬਥੇਰਾ ਸਮਝਾਵਾਂ ਵੀ ਇਹ ਬੱਜਰ ਕਿਰਾਇਆ ਤੇ ਕੰਮ ਨਹੀਂ ਕਰੀਦਾ। ਉਹ ਨਾ ਸਾਊਦੀ ਅਰਬ, ਉਧਰਲੇ ਅਰਬ ਕੰਟਰੀ ਦੇਸ਼ 'ਚ ਕਿਤੇ ਰਹਿੰਦਾ ਸੀ। ਐਤਕੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੇ ਮੈਨੂੰ ਮਿਲਿਆ ਤੇ ਬੜਾ ਸੋਹਣਾ ਦਾੜਾ, ਮੈਨੂੰ ਵੇਖ ਕੇ ਚਾਅ ਚੜ੍ਹ ਗਿਆ। ਮੈਂ ਉਹਨੂੰ ਗਲਵੱਕੜੀ 'ਚ ਲੈ ਕੇ ਆਖਿਆ ਵੀ ਹੁਣ ਬਣ ਗਈ ਗੱਲ, ਵੀ ਤੂੰ ਸੋਹਣਾ ਲੱਗਣ ਲੱਗ ਗਿਆ। ਮੈਨੂੰ ਕਹਿੰਦਾ, ਬਾਬਾ ਜੀ ਇਹ ਸੋਹਣਾ ਮੈਂ ਐਵੇਂ ਨਹੀਂ ਲੱਗਾ, ਮੈਨੂੰ ਮਿਹਣਾ ਵੱਜਾ ਸੀ। ਮੈਂ ਬੜਾ ਹੈਰਾਨ ਹੋਇਆ ਵੀ ਮੇਰਾ ਗੁਰ ਗਿਆਨ ਤੇਰੇ ਕੋਈ ਪੱਲੇ ਨਹੀਂ ਪਿਆ, ਮਿਹਣਾ ਕਿਹਨੇ ਮਾਰਿਆ? ਉਹ ਕਹਿੰਦਾ, ਜਿਸ ਕੰਟਰੀ 'ਚ ਮੈਂ ਕੰਮ ਕਰਦਾ ਸਾਂ ਨਾ, ਉੱਥੇ ਬਹੁਤੇ ਸ਼ੇਖ ਰਹਿੰਦੇ ਨੇ ਤੇ ਮੈਂ ਵੀ ਕਿਸੇ ਸ਼ੇਖ ਦੀ ਨੌਕਰੀ ਕਰਦਾ ਹਾਂ। ਕਹਿੰਦਾ ਸ਼ੇਖ ਦਾ ਧਿਆਨ ਮੇਰੇ ਗੁੱਟ ਵੱਲ ਗਿਆ ਤੇ ਮੇਰੇ ਗੁੱਟ ਤੇ ਪਿਆ ਹੋਇਆ ਸੀ ਕੜਾ। ਉਹਨੇ ਵੇਖਿਆ, ਉਹਨੇ ਪੁੱਛਿਆ, ਆਹ ਕੀ ਆ? ਉਹ ਕਹਿੰਦਾ, ਮੈਂ ਦੱਸਿਆ ਵੀ ਇਹ ਮੇਰਾ ਕੜਾ। ਉਹਨੇ ਪੁੱਛਿਆ ਵੀ ਕੜਾ ਕਾਹਦੇ ਵਾਸਤੇ? ਉਹ ਕਹਿੰਦਾ, ਮੈਂ ਦੱਸਿਆ ਵੀ ਮੈਂ ਸਿੱਖ ਹਾਂ ਤੇ ਸਿੱਖੀ ਦੀ ਨਿਸ਼ਾਨੀ ਕੜਾ ਵਾ। ਸ਼ੇਖ ਬੜਾ ਸਿਆਣਾ ਸੀ, ਉਹ ਸਿਰ ਮਾਰ ਕੇ ਆਂਦਾ, ਨਾ ਇਹ ਨਹੀਂ ਗੱਲ ਬਣਦੀ, ਜੇ ਮੈਂ ਕੜਾ ਪਾ ਲਾਂਗਾ ਮੈਂ ਵੀ ਸਿੱਖ ਬਣ ਗਿਆ, ਕੱਲਾ ਕੜਾ ਪਾਇਆ ਹੀ ਸਿੱਖ ਬਣਿਆ ਜਾਂਦਾ। ਉਹ ਆਂਦਾ, ਨਾ ਇਹ ਨਹੀਂ ਗੱਲ। ਐਨੇ ਚਿਰ ਨੂੰ ਕਹਿੰਦੇ ਕੋਈ ਦਾੜੇ ਵਾਲਾ ਦਸਤਾਰੇ ਵਾਲਾ ਲੰਘਦਾ ਜਾਵੇ, ਸ਼ੇਖ ਨੇ ਉਹਦੇ ਵੱਲ ਇਸ਼ਾਰਾ ਕਰਕੇ ਆਖਿਆ, ਉਹ ਸਿੱਖ ਬਈ ਉਹਦੇ ਦਾੜਾ ਵੀ ਆ, ਉਹਦੇ ਦਸਤਾਰ ਵੀ ਆ, ਉਹਦੇ ਕੜਾ ਵੀ ਆ, ਉਹ ਸਿੱਖ। ਉਹ ਆਂਦਾ, ਮੈਨੂੰ ਇੰਨੀ ਸ਼ਰਮ ਆਈ, ਇਹ ਮੈਨੂੰ ਦੱਸਣ ਡਿਆ ਵੀ ਸਿੱਖ ਕਿੱਦਾਂ ਦਾ ਹੁੰਦਾ। ਤੇ ਲੋਕਾਂ ਨੂੰ ਗੁਰ ਗਿਆਨ ਤੇ ਬਹੁਤਾ ਪਚਦਾ ਵੀ ਨਹੀਂ ਹੈ। ਪਰ ਖਾਲਸਾ ਜੀ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਫਿਰ ਕਿਸੇ ਵੀ ਤਰੀਕੇ ਨਾਲ ਹੋ ਜਾਂਦੀ ਆ।